ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਉਸਤਤ ਕਰੋ ਸਦਾ ਪ੍ਰਭ ਆਪਣੇ। ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ। ਸਤਿਗੁਰ ਕੀ ਸੱਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ।
ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ, ਕਲਯੁਗ ਕੇ ਅਵਤਾਰ, ਗਿਆਰ੍ਹਵੀਂ ਗੱਦੀ ਤੇ ਬਿਰਾਜਮਾਨ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਸਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਸ਼ਲੋਕ ਦੇ ਅੰਦਰ ਕਬੀਰ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਨੇ। ਕਬੀਰ ਐਸੀ ਹੋਈ ਪਰੀ ਮਨ ਕੋ ਭਾਵਤ ਕੀਨ, ਮਰਨੇ ਤੇ ਕਿਆ ਡਰਪਨਾ ਜਬ ਹਾਥ ਸਿੰਧੌਰਾ ਲੀਨ। ਕਬੀਰ ਜੀ ਕਹਿੰਦੇ ਨੇ ਜਦੋਂ ਰੱਬ ਦੇ ਨਾਲ ਬਣ ਪੈਂਦੀ ਹੈ, ਰੱਬ ਦੇ ਨਾਲ ਮੁਹੱਬਤ ਬਣਦੀ ਹੈ। ਪਿਛਲੇ ਸ਼ਲੋਕ ਦੇ ਵਿੱਚ ਕਬੀਰ ਜੀ ਕਹਿੰਦੇ ਸੀ ਕਾਇਆ ਹਾਂਡੀ ਕਾਠ ਕੀ ਨਾ ਉਹ ਚਰੈ ਬਹੋਰ। ਹੁਣ ਇਨਸਾਨ ਜਦੋਂ ਇਥੋਂ ਆ ਕੇ ਜੁੜਦਾ ਕਿ ਇਹ ਤਾਂ ਇੱਦਾਂ ਦਾ ਇਨਸਾਨ ਹੈ, ਦੁਨੀਆ ਤੋਂ ਜਾਂਦਾ ਕਿ ਅਸਲੀ ਘਰ ਇਹਦਾ ਸ਼ਮਸ਼ਾਨ ਘਾਟ ਹੀ ਹੈ, ਜਿੱਥੇ ਹਰ ਕੋਈ ਉੱਥੇ ਜਾਂਦਾ, ਜਾਤ ਪਾਤ ਊਚ ਨੀਚ ਸਭ ਕੁਝ ਉੱਥੇ ਖਤਮ ਹੋ ਜਾਂਦਾ ਹੈ।
ਕਬੀਰ ਜੀ ਕਹਿੰਦੇ ਨੇ ਉਹ ਲੱਕੜ ਜਿਹੜੀ ਬਲਦੀ ਸੀ ਕਿਸੇ ਹੋਰ ਕੰਮ ਨਹੀਂ ਲੈਂਦੇ, ਅਤੇ ਨਾ ਅੱਜ ਤੱਕ ਹੋਈ ਹੈ ਕਿ ਲੱਕੜ ਬਾਲੀ ਕਿ ਚਲੋ ਲੱਕੜਾਂ ਬਚ ਗਈਆਂ ਨੇ, ਆਪਾਂ ਚੁੱਲ੍ਹੇ ਚੌਂਕੇ ਦੇ ਲਈ ਵਰਤ ਲਈਏ। ਕਬੀਰ ਜੀ ਕਹਿੰਦੇ ਇਹਨਾਂ ਨੂੰ ਅਪਸ਼ਗਨ ਜਾਂ ਅਪਵਿੱਤਰ ਮੰਨਿਆ ਜਾਂਦਾ ਹੈ, ਮਤਲਬ ਦੁਨੀਆ ਦੀ ਰਵੈ ਰਵਾਇਤ ਚੱਲੀ ਆ ਰਹੀ ਹੈ। ਹੁਣ ਜਦੋਂ ਉਹਦੇ ਮਨ ਦੇ ਵਿੱਚ ਥੋੜ੍ਹੀ ਸਮਝ ਆਈ ਕਿ ਮੈਂ ਇਤਨਾ ਦੁਨੀਆ ਦੇ ਵਿੱਚ ਚੱਲਿਆ, ਮੇਰੇ ਰੁਤਬੇ ਬੜੇ, ਇਹਦੇ ਕੋਲ ਮਾਇਆ ਬੜੀ, ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੈ, ਤਾਂ ਜਦੋਂ ਬਹੁਤ ਹੋਇਆ ਤਾਂ ਅੱਜ ਉਹੀ ਇਨਸਾਨ ਹੈ ਸ਼ਮਸ਼ਾਨ ਘਾਟ ਦੇ ਵਿੱਚ ਪਿਆ। ਤਾਂ ਉਹਨੇ ਸੋਚਦਾ ਕਿ ਜਿਹੜੇ ਮੇਰੇ ਆਪਣੇ ਸੀ ਤਾਂ ਉਹਨਾਂ ਦਾ ਫਰਜ਼ ਨਿਭਾ ਕੇ ਚਲੇ ਗਏ ਨੇ, ਪਰ ਫਰਜ਼ ਰੱਬ ਦੇ ਨਾਲ ਜਿਹੜਾ ਸਾਡਾ ਫਰਜ਼ ਸੀ ਤਾਂ ਉਹ ਇੱਥੇ ਤੱਕ ਨਹੀਂ ਸੀ ਕਿ ਅਸੀਂ ਸ਼ਮਸ਼ਾਨ ਘਾਟ ਤੱਕ ਹਾਂ, ਕਿਉਂਕਿ ਇਹਦਾ ਸਫ਼ਰ ਤਾਂ ਅੱਗੇ ਸ਼ੁਰੂ ਹੁੰਦਾ ਹੈ। ਹੁਣ ਕਬੀਰ ਜੀ ਕਹਿੰਦੇ ਨੇ ਇਹਨੂੰ ਸਮਝ ਦਿੱਤੀ ਕਿ ਭਾਈ ਤੇਰੇ ਹੱਥ ਲੱਗੇ ਆ, ਤੇਰੇ ਆਪਣਿਆਂ ਨੇ ਹੱਥ ਧੋਏ, ਮੰਨ ਲਓ ਤੈਨੂੰ ਇਤਨਾ ਅਪਵਿੱਤਰ ਮੰਨਿਆ ਗਿਆ, ਦੁਨੀਆ ਦੇ ਵਿੱਚ ਹੋਰ ਕੋਈ ਅਪਵਿੱਤਰ ਥਾਂ ਨਹੀਂ ਹੈ ਜਿਤਨੀ ਇਹਦੀ ਜਿੱਥੇ ਇਨਸਾਨ ਨੂੰ ਡਰ ਲੱਗਦਾ ਸ਼ਮਸ਼ਾਨ ਘਾਟ ਦੇ ਵਿੱਚ। ਕਬੀਰ ਜੀ ਕਹਿੰਦੇ ਨੇ ਬਸ ਤੇਰੀ ਦੁਨੀਆ ਦੇ ਵਿੱਚ ਪਾਇਆ ਇਤਨੀ ਹੈ। ਹੁਣ ਇਨਸਾਨ ਸਮਝਿਆ, ਹੁਣ ਜਦੋਂ ਥੋੜ੍ਹਾ ਬਹੁਤਾ ਨਹੀਂ ਥੋੜ੍ਹਾ ਸਮਝਿਆ, ਤਾਂ ਜਦੋਂ ਸਮਝਿਆ ਮਤਲਬ ਰਸਤੇ 'ਤੇ ਚੱਲੇ ਆ। ਹੁਣ ਕਬੀਰ ਜੀ ਉਹ ਅਵਸਥਾ ਬਿਆਨ ਕਰਦੇ ਨੇ ਜਿਹੜਾ ਚੱਲੇ ਆ। ਕਬੀਰ ਐਸੀ ਉਹ ਹੋਏ ਪਰੀ ਮਨ ਕੋ ਭਾਵਤ ਕੀਨ। ਕਬੀਰ ਜੀ ਕਹਿੰਦੇ ਨੇ ਰੱਬ ਦੇ ਪਿਆਰਿਆਂ ਦੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਜਾਂ ਇਹ ਸ਼ਲੋਕ ਸੁਣਾਇਆ ਤਾਂ ਕਹਿੰਦੇ ਮਨ 'ਤੇ ਅਸਰ ਹੋਇਆ ਹੈ। ਫਿਰ ਇੱਦਾਂ ਦੀ ਹੋ ਪਰੀ ਉਹਨਾਂ ਦੇ ਅੰਦਰ, ਮਤਲਬ ਇੱਦਾਂ ਦੀ ਉਹਨਾਂ ਦੇ ਅੰਦਰ ਇੱਕ ਪਿਆਰ ਮੁਹੱਬਤ ਬਣ ਗਈ ਹੈ। ਮਰਨੇ ਤੇ ਕਿਆ ਡਰਪਨਾ ਜਬ ਹਾਥ ਸੰਧੌਰਾ ਲੀਨ। ਸੰਧੌਰਾ ਕਹਿੰਦੇ ਨੇ ਜਿਵੇਂ ਸੰਧੂਰ ਲਾਇਆ ਹੋਵੇ, ਮਤਲਬ ਸੁਆਣੀ ਦਾ ਜ਼ਿਕਰ ਕੀਤਾ। ਹੁਣ ਜਿਹੜੀ ਸੁਆਣੀ ਦੇ ਸਿਰ ਦੇ ਵਿੱਚ, ਸੀਸ ਦੇ ਵਿੱਚ ਸੰਧੂਰ ਲਾਇਆ, ਮਤਲਬ ਪਤੀ ਇਹ ਲਾਉਂਦਾ ਪਤੀ ਵੱਲੋਂ, ਤਾਂ ਉਹ ਆਪਣਾ ਸਭ ਕੁਝ ਨਿਛਾਵਰ ਕਰ ਦਿੰਦੀ ਹੈ ਆਪਣੇ ਪਤੀ ਦੇ ਲਈ। ਜਬ ਸੰਧੌਰਾ ਲੀਨ, ਜਦ ਸੰਧੌਰਾ ਲਾ ਲਿਆ, ਮਤਲਬ ਸੁਹਾਗਣ ਹੋ ਗਈ, ਪਤੀਵੰਤੀ ਹੋ ਗਈ, ਸਤਵੰਤੀ ਹੋ ਗਈ, ਤਾਂ ਫਿਰ ਉਹ ਆਪਣੇ ਪਤੀ ਦੇ ਲਈ ਹੈ ਸਭ ਕੁਝ। ਮਰਨਾ, ਦੁੱਖ ਸੁੱਖ, ਹਰ ਇੱਕ ਚੀਜ਼ ਫਿਰ ਆਪਣੇ ਪਤੀ ਦੇ ਲਈ ਹੈ। ਅਤੇ ਇੱਦਾਂ ਦੀਆਂ ਸੁਆਣੀਆਂ ਨੇ ਰੱਬ ਦੇ ਅੱਗੇ ਜਦੋਂ ਦੁਆਵਾਂ ਕਰਦੀਆਂ ਨੇ, ਮੌਤ ਦੇ ਮੂੰਹ ਦੇ ਵਿੱਚੋਂ ਵੀ ਕੱਢ ਲਿਆਉਂਦੀਆਂ ਨੇ। ਇੱਦਾਂ ਦੀਆਂ ਨੇ ਜਿਹੜੀਆਂ ਸੁਆਣੀਆਂ, ਜਿਹੜਾ ਸਮਾਂ ਬਦਲਦਾ ਹੋਵੇ ਸਮੇਂ ਨੂੰ ਵੀ ਬਦਲ ਦਿੰਦੀਆਂ ਨੇ, ਮਾਈ ਭਾਗੋ ਵਰਗੀਆਂ। ਉਹ ਸਮਾਂ ਹੀ ਬਦਲਣ ਲੱਗੇ ਸੀ ਜਿਹੜੇ ਵਿਦਾਵਾ ਲਿਖ ਕੇ ਚੱਲੇ ਸੀ।
ਅਸੀਂ ਤੁਹਾਡੇ ਚੇਲੇ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ ਬਦਾਵਾ ਲਿਖ ਕੇ ਚੱਲੇ ਸੀ, ਮੁਕਤਸਰ ਸਾਹਿਬ ਦੇ ਇੱਧਰ ਦੇ ਇਲਾਕੇ ਦੇ ਸੀ। ਪਰ ਮਾਈ ਭਾਗੋ ਤੇ ਕਾਫੀ ਜਣਿਆਂ ਨੂੰ ਨਹੀਂ ਪਤਾ, ਉਹਨਾਂ ਨੂੰ ਚੰਗਾ ਲੱਗਾ ਕਿ ਸੁਆਮੀ ਪਰਮੇਸ਼ਰ, ਇਹ ਜਿਹੜਾ ਤੁਸੀਂ ਕਰਕੇ ਆਏ ਹੋ ਬਹੁਤ ਗਲਤ ਕਰਕੇ ਆਏ ਹੋ। ਸਾਡੇ ਲਾਲਾਂ ਦੇ ਲਈ, ਸਾਡੇ ਬੱਚਿਆਂ ਦੇ ਲਈ ਉਹਨਾਂ ਨੇ ਮੈਦਾਨੇ ਜੰਗ ਦੇ ਵਿੱਚ ਜੂਝ ਰਹੇ ਨੇ। ਆਪਣੇ ਬੱਚਿਆਂ ਨੂੰ ਕਿਵੇਂ ਉਹਨਾਂ ਨੇ ਭੁੱਖੇ ਪਿਆਸੇ ਰੱਖੇ ਹੈ ਕਿਲ੍ਹੇ ਦੇ ਅੰਦਰ, ਆਪਣੀ ਮਾਂ ਨੂੰ ਕਿਹਦੇ ਲਈ ਕੀਤਾ? ਮੰਨ ਲਓ ਕਿਰਪਾਨਾਂ ਚੱਕੀਆਂ ਨੇ ਇਹਨਾਂ ਨੇ, ਮਾਈ ਭਾਗੋ ਨੇ ਆਪਣੇ ਨਾਲ ਹੋਰ ਜਿਹੜੀਆਂ ਸੀ ਆਂਢ ਗੁਆਂਢ ਦੀਆਂ ਉਹਨਾਂ ਨੂੰ ਵੀ ਕਿਰਪਾਨਾਂ ਚੁਕਾਈਆਂ। ਕਹਿੰਦੇ ਜਿਵੇਂ ਤੁਹਾਡੇ ਤੋਂ ਚੱਲਦੀ ਹੈ ਚਲਾਇਓ, ਪਰ ਆਹੂ ਲਾ ਦਿਓ ਜਿਹੜਾ ਸਾਡੇ ਸੰਧੂਰ ਦੀ ਜਾਂ ਸਾਡੀ ਬੱਚਿਆਂ ਦੀ ਇੱਦਾਂ ਬੇਪਤੀ ਕਰ ਰਹੇ ਹੈ, ਤਾਂ ਉਹਦਾ ਬਸ ਜੋ ਤੁਹਾਡੇ ਤੋਂ ਕੀਤਾ ਜਾਂਦਾ, ਡਾਂਗ ਚੁੱਕੋ, ਸੋਟਾ ਚੁੱਕੋ, ਇੱਦਾਂ ਬਸ ਚਲਾ ਦਿਓ। ਮਰਨੇ ਤੇ ਕਿਆ ਡਰਪਨਾ, ਤਾਂ ਹੁਣ ਮਰਨ ਤੋਂ ਕੀ ਡਰਨਾ? ਜੇ ਸਾਡੇ ਸੰਧੂਰ 'ਤੇ ਗੱਲ ਆ ਗਈ ਹੈ, ਸਾਡੇ ਸੁਹਾਗ 'ਤੇ ਗੱਲ ਆ ਗਈ ਹੈ, ਤਾਂ ਫਿਰ ਡਰਨਾ ਕਾਹਦੇ ਲਈ ਹੈ? ਇਹ ਤਾਂ ਡਰ ਕੇ ਆ ਗਏ ਨੇ, ਹੁਣ ਆਪਾਂ ਨਹੀਂ ਡਰਨਾ। ਮੰਨ ਲਓ ਇੱਦਾਂ ਦੀ ਸਪਿਰਟ ਮਾਈ ਭਾਗੋ ਨੇ ਭਰੀ, ਤਾਂ ਹੱਥ ਦੇ ਵਿੱਚ ਉਹਨਾਂ ਨੇ ਸ਼ਮਸ਼ੀਰ ਫੜਾ ਦਿੱਤੀ। ਸ਼ਮਸ਼ੀਰ ਵੀ ਇੱਦਾਂ ਦੀ ਫੜੀ ਹੈ, ਉਹ ਕਹਿੰਦੇ ਜਾਂ ਮਰਾਂਗੇ ਜਾਂ ਮਾਰਾਂਗੇ। ਹਾਲਾਂਕਿ ਸੁਆਣੀਆਂ ਦੇ ਕੋਲ ਇਤਨੀ ਜਾਂਚ ਨਹੀਂ ਹੈ ਕਿਰਪਾਨ ਦੀ, ਮੈਦਾਨੇ ਜੰਗ ਦੀ, ਪਰ ਉਹਨਾਂ ਦੇ ਅੰਦਰ ਦੀ ਅਵਸਥਾ ਇਹ ਬਣਾ ਦਿੱਤੀ ਮਾਈ ਭਾਗੋ ਨੇ, ਸਪਿਰਟ ਇੱਦਾਂ ਦੀ ਭਰੀ, ਕਹਿੰਦੇ ਮਰਾਂਗੇ ਬਸ ਜਾਂ ਮਾਰਾਂਗੇ, ਦੋ ਨੂੰ ਨਹੀਂ ਲਮ ਮਾਰਾਂਗੇ, ਦੋ ਚਾਰ ਨੂੰ ਤਾਂ ਇੱਕ ਨੂੰ ਤਾਂ ਲੈ ਕੇ ਮਰਾਂਗੇ, ਆਪ ਵੀ ਮਰਾਂਗੇ, ਦੂਜੇ ਨੂੰ ਵੀ ਮਾਰਾਂਗੇ, ਇੱਕ ਨੂੰ ਤਾਂ ਲਵਾਂਗੇ। ਮਤਲਬ ਇੱਦਾਂ ਦੀ ਉਹਨਾਂ ਦੀ ਸੋਚ ਬਣਾਈ ਸੀ ਮਾਈ ਭਾਗੋ ਨੇ ਕਿ ਆਉਣ ਵਾਲਾ ਸਮਾਂ ਜਿਹੜਾ ਸਾਡੇ ਕਿਤੇ ਇਹ ਡਰ ਦੇ ਵਿੱਚ ਨਾ ਲੰਘਾ ਦੇਣਾ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਕਿ ਜਦੋਂ ਹੱਥ ਦੇ ਵਿੱਚ ਸੰਧੋ ਇਹ ਆਪਣਾ ਮਤਲਬ ਨਿਸ਼ਾਨਾ ਜਿਹੜਾ ਇਹਦਾ ਸੇਧ ਲੈਂਦਾ, ਤਾਂ ਜਦੋਂ ਨਿਸ਼ਾਨਾ ਸੇਧਦਾ ਨਾ ਇਹ ਇਨਸਾਨ, ਫਿਰ ਉਹਦੇ ਲਈ ਇਹ ਬੜੀ ਮਿਹਨਤ ਕਰਨੀ ਪੈਂਦੀ ਹੈ। ਉਚਾਈਆਂ 'ਤੇ ਜਾਣਾ, ਤਰੱਕੀਆਂ 'ਤੇ ਜਾਣਾ, ਬਹੁਤ ਕੁਝ ਕਰਨਾ ਪੈਂਦਾ। ਹੁਣ ਇਨਸਾਨ ਦਾ ਤਾਂ ਨਿਸ਼ਾਨਾ ਇੱਕੋ ਹੀ ਹੈ, ਰੱਬ। ਹੁਣ ਰੱਬ ਨੂੰ ਪਾਉਣਾ ਸੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਹੁਣ ਸਾਡੇ ਜਿਹੜੇ ਜੀਵ ਰੂਪ ਇਸਤਰੀ ਅਸੀਂ ਆ, ਪਤੀ ਪਰਮੇਸ਼ਰ ਪਰਮਾਤਮਾ ਜੀ ਨੇ। ਹੁਣ ਉਹਦੇ ਨਾਲ ਅਸੀਂ ਜਦ ਸੰਧੌਰਾ ਹੀ ਹੱਥ 'ਚ ਲੈ ਲਿਆ, ਤਾਂ ਫਿਰ ਕਹਿੰਦੇ ਡਰਨਾ ਕਿਸ ਗੱਲ ਤੋਂ ਆ?
ਰੱਬ ਦੇ ਦਰ 'ਤੇ ਜਾਣਾ, ਜਿਹੜਾ ਤੈਨੂੰ ਚੰਗਾ ਲੱਗਦਾ ਉੱਥੇ ਦਾ ਧਾਰਮਿਕ ਟਿਕਾਣੇ ਨਾਲ ਜੁੜਨਾ, ਜਿਹੜਾ ਤੈਨੂੰ ਚੰਗਾ ਲੱਗਦਾ ਉਹਦੇ ਨਾਲ। ਰੱਬ ਨੇ ਥੋੜ੍ਹਾ ਮਨਾ ਕੀਤਾ ਤੈਨੂੰ ਕਿ ਆਹ ਧਰਮ ਚੰਗਾ ਹੈ, ਆਹ ਧਰਮ ਮਾੜਾ ਹੈ। ਜਿਹੜਾ ਤੈਨੂੰ ਚੰਗਾ ਲੱਗਦਾ ਉਹਦੇ ਮੁਤਾਬਕ ਚੱਲ, ਪਰ ਇਨਸਾਨੀਅਤ ਦੇ ਨਾਲ ਦੇ ਚੱਲ। ਦੁਨੀਆ ਦੇ ਪਹਿਰਾਵੇ ਨਾਲ ਜਾਂ ਦੁਨੀਆ ਦੀ ਮੌਜ ਮਸਤੀ ਦੇ ਨਾਲ ਨਾ ਚੱਲ। ਰੱਬ ਦੇ ਰੱਬ ਨੇ ਹਰ ਇੱਕ ਦੇ ਅੰਦਰ ਨਿਆਮਤਾਂ ਰੱਖੀਆਂ ਨੇ, ਕਿਉਂਕਿ ਪੀਰ ਪੈਗੰਬਰ ਉੱਥੇ ਤੱਕ ਪਹੁੰਚੇ ਨੇ ਤਾਂ ਉਹਨਾਂ ਨੂੰ ਰੱਬ ਨੇ ਨਿਆਮਤਾਂ ਦਿੱਤੀਆਂ ਨੇ। ਤਾਂ ਨਿਆਮਤਾਂ ਹਰ ਇੱਕ ਦੇ ਕੋਲ ਨੇ ਅਤੇ ਉਹ ਅੱਗੇ ਨਿਆਮਤਾਂ ਵੰਡ ਰਹੇ ਨੇ। ਇੱਥੇ ਤੱਕ ਪਹੁੰਚਣ ਦੇ ਲਈ ਰਸਤਾ ਇਹ ਹੈ ਅਤੇ ਇੱਦਾਂ ਤੈਨੂੰ ਆਪਣਾ ਬਚਾਅ ਕਰਨਾ ਪੈਣਾ ਹੈ ਰਸਤੇ 'ਤੇ। ਤਾਂ ਸਤਿਗੁਰੂ ਕਹਿੰਦੇ ਨੇ ਜਦੋਂ ਰਸਤੇ 'ਤੇ ਜਾਣਾ ਹੈ ਨਾ, ਸਿੱਧੀ ਤੇ ਬੁੱਧ ਪਾਈ। ਤਾਂ ਜਦੋਂ ਸਿੱਧੀ ਹੁੰਦੀ ਹੈ ਤਾਂ ਉਦੋਂ ਬੁੱਧੀ ਮਿਲਦੀ ਹੈ, ਮਤਲਬ ਬੁੱਧ ਟਿਕਾਣੇ 'ਤੇ ਆਉਂਦੀ ਹੈ। ਹੁਣ ਸਿੱਧੀ ਜਦੋਂ ਤੱਕ ਇਹ ਲੈਂਦਾ ਨਹੀਂ, ਮਤਲਬ ਅਸੀਂ ਰਸਤੇ 'ਤੇ ਚੱਲਣਾ, ਸਿੱਧੇ ਰਸਤੇ 'ਤੇ ਜਾਣਾ, ਸਾਨੂੰ ਪਤਾ ਅਸੀਂ ਨੇ ਕਿਤੇ ਪਹੁੰਚਣਾ, ਰਸਤਾ ਸਾਡਾ ਇਹ ਹੈ। ਸ਼ੋਰਟਕੱਟ ਹੋ ਸਕਦੇ ਹਾਂ ਪਰ ਮੰਜ਼ਿਲ 'ਤੇ ਜਾਣਾ ਅਸੀਂ, ਰਸਤੇ ਨੂੰ ਪੂਰਾ ਧਿਆਨ ਸਾਡਾ ਰਸਤੇ 'ਤੇ ਹੈ। ਰਸਤੇ ਤੋਂ ਭਟਕ ਗਏ ਤਾਂ ਬੜੀ ਦੂਰ ਲੰਘ ਜਾਣਾ ਹੈ। ਪਰ ਰਸਤੇ ਦਾ ਅਸੀਂ ਪੂਰਾ ਧਿਆਨ ਰੱਖਦੇ ਹਾਂ ਨਾ, ਇਸ ਰਸਤੇ 'ਤੇ ਜਾਣਾ, ਅਸੀਂ ਨੇ ਉੱਥੇ ਪਹੁੰਚਣਾ। ਸਾਡੀ ਮੰਜ਼ਿਲ ਵੀ ਇੱਕੋ ਹੀ ਹੈ, ਰੱਬ। ਟਿਕਾਣਾ ਸਾਡਾ ਸਹੀ ਹੈ ਪਹੁੰਚਣ ਦਾ, ਪਰ ਰਸਤੇ ਭਟਕ ਗਏ ਹਾਂ, ਰਸਤਿਆਂ ਦਾ ਨਹੀਂ ਪਤਾ। ਕਬੀਰ ਜੀ ਕਹਿੰਦੇ ਨੇ ਫਿਰ ਹੱਥ ਦੇ ਵਿੱਚ ਸੰਧੌਰਾ ਲੈ ਕੇ ਇਹਦਾ ਜ਼ੋਰ ਲੱਗਾ ਕਿ ਮੰਨਣੇ ਤੇ ਕਿਆ ਡਰਪਣਾ। ਰੱਬ ਤੱਕ ਪਹੁੰਚਣਾ, ਰਸਤੇ ਦਾ ਪਤਾ ਨਹੀਂ ਹੈ। ਹੁਣ ਰਸਤੇ ਦੇ ਚੱਲੇ ਆ, ਕਾਮ ਨੇ ਘੇਰਾ ਪਾ ਲਿਆ, ਕ੍ਰੋਧ ਨੇ ਘੇਰਾ ਪਾ ਲਿਆ। ਬਾਕੀ ਜੇ ਇਹਨਾਂ ਤੋਂ ਕਈ ਵਾਰ ਬਚਾਅ ਹੁੰਦਾ ਤਾਂ ਇਹਨੂੰ ਬਾਹਰ ਦੇ ਬੜੇ ਘੇਰਾ ਪਾਉਂਦੇ ਨੇ। ਇਹ ਦੁਨੀਆ ਦੇ ਵਿੱਚ ਜਿਹੜੇ ਨੇ ਨਾ, ਤੁਸੀਂ ਧਾਰਮਿਕ ਟਿਕਾਣੇ 'ਤੇ ਚੱਲੋ ਤਾਂ ਤੁਹਾਨੂੰ ਸੌ ਸਵਾਲ ਕਰਨਗੇ। ਬਾਣੀ ਪੜ੍ਹੋ, ਸੌ ਸਵਾਲ ਨੇ। ਨਾ ਪੜ੍ਹੋ ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਬਾਣੀ ਨਹੀਂ ਪੜ੍ਹਦਾ। ਇਹ ਜਿਹੜਾ ਚੱਲਦਾ ਹੈ ਨਾ, ਸੌ ਸਵਾਲ ਉਹਨੂੰ ਹੁੰਦੇ ਨੇ। ਅੱਜ ਪੜ੍ਹ ਰਿਹਾ ਤਾਂ ਕੱਲ੍ਹ ਨੂੰ ਸੁਧਾਈ ਹੋਵੇਗੀ, ਕੱਲ੍ਹ ਨੂੰ ਪਰਸੋਂ ਨੂੰ ਹੋ ਜਾਏਗੀ, ਸੁਧਾਈ ਤਾਂ ਹੋਣੀ ਹੈ ਨਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਂ ਕਹਿੰਦੇ ਨੇ ਤੂੰ ਜੁੜ ਸਹੀ, ਪਰ ਸਾਡੇ ਸਵਾਲ ਨਾਲ ਦੀ ਨਾਲ ਹੁੰਦੇ ਨੇ, ਆਹ ਕਮੀ ਜੀ, ਆਹ ਗਲਤੀ ਜੀ। ਇਹ ਤੋਂ ਵੱਡੇ ਗੁਨਾਹ ਸਾਡੇ ਕੀ ਨੇ, ਇਹ ਤੋਂ ਵੱਡੇ ਸਾਡੇ ਔਗਣ ਕੀ ਨੇ। ਜਿਹੜਾ ਚੱਲ ਰਿਹਾ ਰਸਤੇ 'ਤੇ ਤਾਂ ਉਹਨੂੰ ਪਹਿਲਾਂ ਹੀ ਮੋੜ ਦਿੰਦੇ ਹਾਂ। ਇਹ ਕਲਯੁੱਗ ਦਾ ਸਮਾਂ ਹੈ। ਚੱਲਿਆ ਕੋਈ ਰੱਬ ਦੀ ਬੰਦਗੀ ਕਰਦਾ, ਉਹ ਬਾਣੀ ਪੜ੍ਹ ਕੇ ਕਰਦਾ, ਬਾਣੀ ਸੁਣ ਕੇ ਕਰਦਾ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ ਕਰਦਾ, ਸਾਡੇ ਲਈ ਉਹ ਫਿਰ ਮਰਿਆਦਾ ਚੱਲ ਪੈਂਦੀ ਹੈ। ਇੱਥੇ ਇਹ ਮਰਿਆਦਾ ਹੈ, ਇੱਥੇ ਇਹ ਮਰਿਆਦਾ ਹੈ। ਹੁਣ ਉਹਨੇ ਅੰਤਾਂ ਦੀ ਸ਼ਰਧਾ ਲਈ ਬੈਠਾ, ਗੁਰੂ ਦੀ ਬਾਣੀ ਪੜ੍ਹਨ ਲੱਗੇ ਹੈ ਜਾਂ ਗੁਰੂ ਦੇ ਨੇੜੇ ਆਇਆ, ਅਤੇ ਅਸੀਂ ਚੰਦ ਦਿਨ ਆ ਕੇ ਗੁਰੂ ਦੇ ਕੋਲ ਸਵਾਲ ਚੁੱਕਣੇ ਸ਼ੁਰੂ ਕਰ ਦਿੰਦੇ ਹਾਂ, ਇੱਦਾਂ ਨਹੀਂ, ਇੱਦਾਂ ਹੋਣਾ ਚਾਹੀਦਾ।
ਮੰਨ ਲਓ ਜੇ ਅੰਦਰ ਦੇ ਇਹਦੇ ਗੁਨਾਹ ਕੰਟਰੋਲ ਕਰਦਾ ਪਿਆ, ਅੱਜ ਦਾ ਸਮਾਂ ਇਹ ਹੈ ਅੰਦਰ ਦੇ ਹੋ ਸਕਦੇ ਨੇ, ਅੱਜ ਤਾਂ ਬਾਹਰ ਦੇ ਮਾਰਦੇ ਪਏ ਨੇ। ਹਾਲਾਂਕਿ ਗੁਰਬਾਣੀ ਅਥਾਹ ਹੈ, ਇਹਦਾ ਇਹ ਨਹੀਂ ਕੋਈ ਦਾਅਵਾ ਕਰ ਸਕਦਾ ਕਿ ਗੁਰਬਾਣੀ ਆ ਮੈਂ ਪੜ੍ਹੀ ਹੈ, ਮੈਂ ਸ਼ੁੱਧ ਪੜ੍ਹ ਦਿੱਤੀ ਹੈ। ਗੁਰਬਾਣੀ ਦਾ ਜਦੋਂ ਸ਼ਬਦ ਪੜ੍ਹਿਆ ਜਾਂਦਾ ਹੈ, ਕਥਾ ਕੀਤੀ ਜਾਂਦੀ ਹੈ ਅਤੇ ਬਾਣੀ ਪੜ੍ਹੀ ਜਾਂਦੀ ਹੈ, ਬਾਅਦ ਦੇ ਵਿੱਚ ਅਰਦਾਸਾ ਸੋਧਿਆ ਜਾਂਦਾ ਹੈ, ਤਾਂ ਉਹਦੇ ਵਿੱਚ ਇਹ ਹੈ ਭੁੱਲਾਂ ਚੁੱਕਾਂ ਮਾਫ ਕਰਨੀਆਂ, ਕੋਈ ਬਾਧ ਘਾਟ। ਬਾਣੀ ਅਥਾਹ ਹੈ, ਬਾਣੀ ਸਮੁੰਦਰ ਦੀ ਨਿਆਈ ਹੈ, ਇਹਦਾ ਅੰਤ ਨਹੀਂ ਪਾਇਆ ਜਾ ਸਕਦਾ। ਹਾਂ, ਜਿਵੇਂ ਸਮੁੰਦਰ ਦੇ ਵਿੱਚ ਡੁਬਕੀ ਲਾਈ, ਉਹਦਾ ਸੁਹੱਪਣ ਮਾਣ, ਉਹਦੀ ਸੀਤਲਤਾ ਮਾਣ, ਉਹਦਾ ਆਨੰਦ ਮਾਣ। ਇਹ ਅਸੀਂ ਤਾਂ ਉਹ ਮਾਨਣਾ, ਅਸੀਂ ਨਾਪ ਤੋਲ ਦੇ ਵਿੱਚ ਪੈ ਗਏ ਹਾਂ। ਹੁਣ ਆਪਣਾ ਸਾਨੂੰ ਪਤਾ ਨਹੀਂ ਅਸੀਂ ਕਿੱਥੇ ਖਲੋਤੇ ਹਾਂ, ਦੂਜਿਆਂ ਦਾ ਨਾਪ ਤੋਲ ਵੇਖਦੇ ਪਏ ਹਾਂ, ਕਿੰਨੀ ਕੁ ਸ਼ੁੱਧ ਪੜ੍ਹਦਾ, ਕਿਸ ਤਰੀਕੇ ਦੇ ਨਾਲ ਪੜ੍ਹਦਾ। ਤਾਂ ਇਹਦੇ ਕਰਕੇ ਹੁਣ ਕਬੀਰ ਜੀਆਂ ਨੇ ਇੱਥੇ ਦੱਸਿਆ ਕਿ ਜੇ ਰੱਬ ਦੇ ਦਰ 'ਤੇ ਜੁੜਨਾ ਹੈ ਨਾ, ਆਪਣੇ ਤਲ 'ਤੇ ਜੁੜ, ਦੂਜੇ ਦਾ ਤਲ ਨਾ ਵੇਖ। ਜਦੋਂ ਦੂਜੇ ਦੇ ਤਲ 'ਤੇ ਵੇਖੇਂਗਾ, ਰੱਬ ਤੋਂ ਤਾਂ ਕੋਹਾਂ ਦੂਰ ਨੇ ਲੋਕ, ਤਾਂ ਫਿਰ ਤੂੰ ਜਿੱਥੇ ਹੈ ਇਹ ਤੋਂ ਵੀ ਬੜੀ ਕੋਹ ਦੂਰ ਚਲਿਆ ਜਾਵੇਂਗਾ। ਮਨ ਤੋਂ ਆਪਣੇ ਟੋਹੇ ਟਿੱਬੇ ਲਾਹ ਦੇ, ਬਾਬਾ ਫਰੀਦ ਜੀ ਕਹਿੰਦੇ ਨੇ ਮਨ ਨੂੰ ਮੈਦਾਨ ਕਰ ਲੈ, ਗੁਰੂ ਦੇ ਕੋਲ ਆਵੇਂਗਾ, ਇੱਥੇ ਬੀਜ ਬੀਜਿਆ ਜਾਣਾ ਸੱਜਣਾ। ਕਾਮ ਦਾ ਆਪਣਾ ਟੋਆ ਹੈ, ਕ੍ਰੋਧ ਦਾ ਆਪਣਾ ਟੋਆ ਹੈ, ਅਤੇ ਜਿਹੜਾ ਸਾਡੇ ਔਗਣ ਨੇ ਨਾ, ਇਹਨਾਂ ਨੇ ਟੋਏ ਪਾਏ ਨੇ, ਕਿਤੇ ਟਿੱਬਾ ਹੈ, ਕਿਤੇ ਟੋਆ ਹੈ, ਤਾਂ ਬੀਜ ਕਿਵੇਂ ਬੀਜਿਆ ਜਾਵੇ? ਹੁਣ ਜੇ ਪਾਣੀ ਲਾਉਣਾ ਤਾਂ ਉਤਲਾ ਬੀਜ ਤਾਂ ਇੱਦਾਂ ਹੀ ਰਹਿ ਜਾਏਗਾ, ਉਹ ਇੱਦਾਂ ਹੀ ਸੁੱਕ ਜਾਏਗਾ, ਅਤੇ ਜਿਹੜਾ ਨੀਵੇਂ ਟੋਏ ਦੇ ਵਿੱਚ ਹੈ ਪਾਣੀ ਲਾਉਣਾ, ਉਹਦੇ ਵਿੱਚ ਪਾਣੀ ਜ਼ਿਆਦਾ ਲੱਗ ਜਾਏਗਾ, ਬੀਜ ਦੋਵੇਂ ਮਰ ਜਾਣਗੇ। ਜਿਹਦੇ ਪਾਣੀ ਲੱਗਿਆ ਉਹ ਨਹੀਂ ਲੱਗਿਆ, ਉਹ ਵੀ ਜਿਹਦੇ ਵਿੱਚ ਬਹੁਤਾ ਪਾਣੀ ਪੈ ਗਿਆ ਉਹ ਵੀ ਸੁੱਕੇ ਹੋਏ ਦਾ ਕੋਈ ਇਲਾਜ ਹੈ, ਪਰ ਜਿਹੜਾ ਪਾਣੀ ਨੇ ਗਾਲ ਦਿੱਤਾ ਉਹਦਾ ਕੋਈ ਇਲਾਜ ਨਹੀਂ ਹੈ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਆਪਣੇ ਆਪ ਨੂੰ ਐਦਾਂ ਦਾ ਬਣਾ ਕੇ ਪੱਧਰ ਬਣਾ, ਬੀਜ ਫੇਰ ਬੀਜਿਆ ਜਾਵੇਗਾ। ਪਾਣੀ ਘੱਟ ਵੀ ਲੱਗ ਜੇ ਨਾ, ਫੇਰ ਵੀ ਉਹਦੇ ਵਿੱਚ ਬੜੀ ਰੰਗਤ ਆ ਜਾਏਗੀ। ਘੱਟ ਲੱਗੇ ਆ ਜਾਂ ਬਹੁਤਾ ਲੱਗੇ ਆ, ਰੰਗਤ ਖਤਮ ਹੋ ਜਾਏਗੀ। ਐਦਾਂ ਦਾ ਆਪਣੇ ਆਪ ਨੂੰ ਕਬੀਰ ਜੀ ਕਹਿੰਦੇ ਨੇ ਬਣਾ, ਪਰ ਬਣੇਗਾ ਉਦੋਂ ਜਦੋਂ ਮਨ ਤੋਂ ਆਪਣੇ ਦੁੱਖ ਕਲੇਸ਼ ਜਾਂ ਡਰ ਲਾਹੇਗਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।